वाल्मीकि शक्ति! वाल्मीकि धर्म का
प्रकाश हो, प्रकाश हो।
वाल्मीकि धर्म का
प्रकाश हो, प्रकाश हो।
ਸਰਕਾਰ ਇੱਕ ਸਾਡੇ ਛੋਟੇ ਜਿਹੇ ਸੁਨੇਹੇ ਇੱਥੇ ਪਹੁੰਚੇ ਆ। ਅਸੀਂ ਤੁਹਾਡਾ ਤੇ ਸਾਰਿਆਂ ਦੀ ਵਾਲਮੀਕੀ ਭਾਈਚਾਰੇ ਵੱਲੋਂ ਧੰਨਵਾਦ ਕਰਦੇ ਹਾਂ। ਅੱਜ ਮੇਰਾ ਮਕਸਦ ਜਿਹੜਾ ਇੱਥੇ ਪ੍ਰੈਸ ਵਾਲੇ ਨੂੰ ਬੁਲਾਉਣ ਦਾ ਸੀ, ਉਹ ਇਸ ਤਰ੍ਹਾਂ ਸੀ ਕਿ ਕੁਝ ਸਮਾਂ ਪਹਿਲਾਂ ਸਾਡੇ ਇਲਾਕੇ ਦੇ ਬਹੁਤ ਹੀ ਸਮਾਜ ਸੇਵਕ ਡਾਕਟਰ ਸੁਨੀਤਾ ਸ਼ਰਮਾ ਜੀ, ਉਹਨਾਂ ਦੇ ਹਸਬੈਂਡ ਅਮਨ ਵਰਮਾ ਜੀ ਨੇ ਸਾਡੇ ਵਾਲਮੀਕੀ ਭਾਈਚਾਰੇ ਨੂੰ ਵਿਕਾਊ ਆਖਿਆ ਸੀ। ਉਸ ਦੌਰਾਨ ਸਾਡੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜਯੰਤੀ ਦੇ ਉੱਤੇ ਸ਼ੋਭਾ ਯਾਤਰਾ ਦਾ ਜੋ ਅਸੀਂ ਆਯੋਜਨ ਕਰਨਾ ਸੀ, ਉਸ ਕਰਕੇ ਅਸੀਂ ਚੁੱਪ ਰਹੇ। ਉਸ ਤੋਂ ਬਾਅਦ ਸਾਡੇ ਨਗਰ ਕੌਂਸਲ ਦੇ ਜਿਹੜੇ ਇਲੈਕਸ਼ਨ ਸੀਗੇ, ਇਲੈਕਸ਼ਨ ਆਉਣ ਦੇ ਵਿਚਕਾਰ ਵੀ ਮੈਂ ਬਿਜ਼ੀ ਹੋ ਗਿਆ, ਸੋ ਉਸ ਉਪਰੰਤ ਵੀ ਅਸੀਂ ਕੋਈ ਕਾਰਵਾਈ ਨਹੀਂ ਕੀਤੀ। ਲੇਕਿਨ ਜਿਸ ਦਿਨ ਮੈਂ ਨਗਰ ਕੌਂਸਲ ਦਾ ਚੁਣਾਵ ਲੜ ਰਿਹਾ ਸੀ ਔਰ ਜਿਸ ਦਿਨ ਨਤੀਜੇ ਸ਼ਾਮ ਨੂੰ ਆਏ, ਉਸੇ ਦੌਰਾਨ ਫਿਰ ਤੋਂ ਦੁਬਾਰਾ ਤੋਂ ਡਾਕਟਰ ਸੁਨੀਤਾ ਵੱਲੋਂ ਇਹ ਸ਼ਬਦ ਸਾਨੂੰ ਕਹੇ ਗਏ ਕਿ ਚੂੜ੍ਹਿਆ, ਤੈਨੂੰ ਤੇਰੀ ਔਕਾਤ ਦਿਖਾਤੀ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦਾ ਕਿ ਅਸੀਂ ਕਦੋਂ ਆਜ਼ਾਦ ਹੋਵਾਂਗੇ। ਜਦੋਂ ਵੀ ਸਾਡੇ ਤੇ ਕੋਈ ਵੀ ਉੱਠਦਾ ਵਾ, ਕੋਈ ਸਾਨੂੰ ਚੂੜ੍ਹਾ ਕਹਿ ਜਾਂਦਾ ਵਾ, ਕੋਈ ਸਾਨੂੰ ਕੁਛ ਕਹਿ ਜਾਂਦਾ ਵਾ, ਹਰ ਵਾਰ ਸਾਡੇ ਦੇ ਉੱਤੇ ਵਾਰ ਕੀਤੇ ਜਾਂਦੇ ਆ ਇਹ। ਇਸ ਦੇ ਉਪਰੰਤ ਅਸੀਂ ਆਪਣੇ ਮਾਨਯੋਗ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਆ ਤੇ ਅਸੀਂ ਨਿਆਂ ਦੀ ਮੰਗ ਮੰਗਦੇ ਆ। ਤੁਹਾਨੂੰ ਇੱਥੇ ਇਕੱਠੇ ਕਰਨ ਦਾ ਇੱਕ ਖਾਸ ਮਕਸਦ ਸੀਗਾ ਕਿ ਇਹ ਸਾਡਾ ਜਿਹੜਾ ਸੁਨੇਹਾ ਵਾ, ਪੂਰੀ ਆਵਾਮ ਤੱਕ ਪਹੁੰਚਾਇਆ ਜਾਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਇਹ ਕਿੰਨੇ ਕੁ ਸਮਾਜ ਸੇਵੀ ਆ। ਉਸ ਤੋਂ ਬਾਅਦ ਸਾਨੂੰ ਫੋਨ ਦੇ ਉੱਤੇ ਉਹ ਡਾਕਟਰ ਸੁਨੀਤਾ ਸ਼ਰਮਾ ਦਾ ਹਸਬੈਂਡ, ਉਹ ਮੈਨੂੰ ਇਹ ਗੱਲ ਕਹਿ ਰਿਹਾ ਕਿ ਖਾਧੀ ਪੀਤੀ ਦੇ ਵਿੱਚ ਮੇਰੇ ਕੋਲ ਇਹ ਕੰਮ ਕਹਿ ਹੋ ਗਿਆ। ਅਨੇਕਾਂ ਤਰ੍ਹਾਂ ਤਰ੍ਹਾਂ ਦੇ ਲੋਕ ਬਹਾਨੇ ਬਣਾ ਦਿੰਦੇ ਆ, ਜੋ ਉਹਨਾਂ ਨੂੰ ਪਤਾ ਵਾ ਵੀ ਇਹ ਜੋ ਸਮਾਜ ਆ, ਇਹਨਾਂ ਨੂੰ ਜਦੋਂ ਮਰਜ਼ੀ ਕੁਚਲ ਦੇਵੋ। ਇਹ ਕੁਚਲਣ ਵਾਲੇ ਕੰਮ ਆ ਵੀ ਪਹਿਲਾਂ ਕਹਿ ਦਿਓ, ਉਸ ਤੋਂ ਬਾਅਦ ਮਾਫੀ ਮੰਗ ਲਓ। ਸਾਨੂੰ ਵਿਕਾਊ ਕਿਹਾ ਗਿਆ ਵਾ, ਸਾਡੀ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਉਹਨਾਂ ਨੇ ਜਿਹੜੀ ਬੇਇੱਜ਼ਤੀ ਕੀਤੀ ਆ। ਸੋ ਇਸ ਕਰਕੇ ਅੱਜ ਮੈਂ ਪ੍ਰੈਸ ਕਾਨਫਰੰਸ ਨੂੰ ਇਕੱਠੇ ਕੀਤਾ ਵਾ ਕਿ ਸਾਡਾ ਇਹ ਜਿਹੜਾ ਸੁਨੇਹਾ ਵਾ, ਇਹ ਸ਼ਹਿਰ ਦੀ ਆਵਾਮ ਤੱਕ ਪਹੁੰਚਾਇਆ ਜਾਵੇ। ਅਸੀਂ ਨਿਆਂ ਦੀ ਮੰਗ ਮੰਗਦੇ ਹਾਂ। ਜੇ ਸਾਨੂੰ ਨਿਆਂ ਨਾ ਦਿੱਤਾ ਗਿਆ, ਸਾਨੂੰ ਇਨਸਾਫ ਨਾ ਦਿੱਤਾ ਗਿਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਨਾ ਕੀਤੀ ਗਈ, ਤਾਂ ਸਾਨੂੰ ਹੋ ਸਕਦਾ ਵਾ ਸਾਨੂੰ ਸੜਕਾਂ ਤੇ ਉਤਰਨਾ ਪਵੇ। ਅਸੀਂ ਨਹੀਂ ਚਾਹੁੰਦੇ ਕਿ ਸ਼ਹਿਰ ਦਾ ਮਾਹੌਲ ਖਰਾਬ ਹੋਵੇ। ਸੋ ਅਸੀਂ ਹੱਥ ਜੋੜ ਕੇ ਆਪਣੇ ਜੋ ਵੀ ਸਾਡਾ ਪ੍ਰਸ਼ਾਸਨ ਆ, ਉਹਨੂੰ ਮੰਗ ਮੰਗਦੇ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਜੇ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ ਤਾਂ ਅਸੀਂ ਸੜਕਾਂ ਤੇ ਉਤਰਾਂਗੇ, ਫਿਰ ਇਹ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਅਸੀਂ ਸ਼ਹਿਰ ਚੌਂਕ ਦੇ ਵਿੱਚ, ਅਸੀਂ ਸੜਕਾਂ ਦੇ ਉੱਤੇ, ਸ਼ਹਿਰ ਦੇ ਵਿੱਚ ਅਸੀਂ ਕੂੜਾ ਖਿਲਾਰਾਂਗੇ, ਫਿਰ ਅਸੀਂ ਇਹਨਾਂ ਨੂੰ ਦੱਸਾਂਗੇ ਵੀ ਅਸੀਂ ਕੌਣ ਹੁੰਦੇ ਆ। ਸੋ ਇਹੀ ਮੇਰੀ ਮੰਗ ਆ ਪ੍ਰਸ਼ਾਸਨ ਅੱਗੇ। ਉਸ ਤੋਂ ਬਾਅਦ ਅੱਜ ਇੱਕ ਅਨੋਖੀ ਘਟਨਾ ਹੋਰ ਵਾਪਰੀ ਆ ਕਿ ਜਿੱਥੋਂ ਮੈਂ ਵਾਰਡ ਨੰਬਰ 14 ਤੋਂ ਇਲੈਕਸ਼ਨ ਲੜ ਰਿਹਾ ਸੀ ਨਗਰ ਕੌਂਸਲ ਦਾ, ਐਸਸੀ ਵਾਰਡ ਦੇ ਵਿੱਚੋਂ, ਉੱਥੇ ਇੱਕ ਮੇਰੇ ਵਾਰਡ ਦੇ ਵਿੱਚ ਸਾਡੇ ਬਹੁਤ ਹੀ ਸੀਨੀਅਰ ਡਾਕਟਰ ਭੁਪਿੰਦਰ ਜੀ ਆਪਣਾ ਕਲੀਨਿਕ ਕਰਦੇ ਆ। ਅੱਜ ਮੈਂ ਉਹਨਾਂ ਦੇ ਕਲੀਨਿਕ ਦੇ ਉੱਤੋਂ ਲੰਘ ਰਿਹਾ ਸੀ ਤਾਂ ਮੈਂ ਸ਼ੂਗਰ ਦਾ ਪੇਸ਼ੈਂਟ ਆ, ਤਾਂ ਮੇਰੇ ਦਿਮਾਗ ਦੇ ਵਿੱਚ ਵੈਸੇ ਇਹ ਗੱਲ ਆਈ ਕਿ ਚਲੋ ਲੰਘਦੇ ਲੰਘਦੇ ਡਾਕਟਰ ਸਾਹਿਬ ਨਾਲ ਮਿਲ ਚੱਲਦੇ ਚੱਲੀਏ ਤੇ ਨਾਲੇ ਮੈਂ ਆਪਣੀ ਸ਼ੂਗਰ ਚੈੱਕ ਕਰਾ ਲਵਾਂ। ਜਦੋਂ ਮੈਂ ਉਹਨਾਂ ਕੋਲ 10 ਮਿੰਟ ਬੈਠ ਕੇ ਆਪਣੀ ਸ਼ੂਗਰ ਚੈੱਕ ਕਰਾ ਕੇ ਵਾਪਸ ਘਰ ਪਹੁੰਚਿਆ ਤਾਂ ਉਹਨਾਂ ਦਾ ਮੈਨੂੰ ਫੋਨ ਆਉਂਦਾ ਵਾ ਕਿ ਡਾਕਟਰ ਸੁਨੀਤਾ ਜੀ ਮੇਰੇ ਦੁਕਾਨ ਦੇ ਉੱਤੇ ਆ ਕੇ ਮੈਨੂੰ ਧਮਕੀਆਂ ਦੇ ਕੇ ਗਏ ਆ ਵੀ ਜੋਲੀ ਇੱਥੇ ਵੜਨਾ ਨਹੀਂ ਚਾਹੀਦਾ। ਹੁਣ ਤਾਂ ਮੈਂ ਪ੍ਰਸ਼ਾਸਨ ਕੋਲ ਇਹੀ ਮੰਗ ਮੰਗਦਾ ਵਾਂ ਕਿ ਮੈਨੂੰ ਘੁੰਮਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਜੇ ਮੈਂ ਘੁੰਮ ਸਕਾਂ। ਜਿਹੜੀਆਂ ਅੱਜ ਮੈਨੂੰ ਇਹ ਧਮਕੀਆਂ ਦਿੰਦੇ ਆ, ਕੱਲ੍ਹ ਨੂੰ ਮੈਨੂੰ ਮਰਵਾਉਣ ਦੀਆਂ ਧਮਕੀਆਂ ਵੀ ਦੇਣੀਆਂ ਇਹਨਾਂ ਨੇ, ਮੇਰੇ ਤੋਂ ਹੋਰ ਪਰਚੇ ਵੀ ਕਟਾਣੇ ਆ ਜਿਹੜੇ ਅੱਜ ਨਹੀਂ ਹਟਦੇ। ਸੋ ਅੱਜ ਸਾਡੇ ਵਿੱਚ ਮੌਜੂਦ ਆ ਡਾਕਟਰ ਸਾਹਿਬ, ਡਾਕਟਰ ਭੁਪਿੰਦਰ ਜੀ, ਜਿਨ੍ਹਾਂ ਦੀ ਦੁਕਾਨ ਦੇ ਉੱਤੇ ਅੱਜ ਉਹ ਧਮਕੀ ਦੇ ਕੇ ਆਏ ਜਾ ਕੇ ਵੀ ਜੋਲੀ ਤੇ ਇੱਥੇ ਤੇਰੀ ਦੁਕਾਨ ਤੇ ਵੜਨਾ ਨਹੀਂ ਚਾਹੀਦਾ, ਨਾ ਉਹ ਵਾਰਡ ਦੇ ਵਿੱਚ ਵੜਨਾ ਚਾਹੀਦਾ, ਉਹ ਹਾਰ ਚੁੱਕਿਆ ਵਾ। ਇਹ ਦੱਸੋ ਕਿੱਥੇ ਦਾ ਕਾਨੂੰਨ ਆ ਕਿ ਇੱਕ ਹਾਰਿਆ ਬੰਦਾ ਵੀ ਆਪਣੇ ਵਾਰਡ 'ਚ ਨਹੀਂ ਘੁੰਮ ਸਕਦਾ? ਇਹ ਕਾਨੂੰਨ ਬਣਿਆ ਵਾ ਜਿੱਤਿਆ ਹੀ ਘੁੰਮ ਸਕਦਾ ਆਪਣੇ ਵਾਰਡ ਦੇ ਵਿੱਚ, ਜਾਂ ਮੈਂ ਇੱਕ ਤੋਂ ਦੂਜੇ ਦੇ ਘਰ ਨਹੀਂ ਜਾ ਸਕਦਾ? ਉੱਥੇ ਮੇਰੇ ਬਰਾਦਰੀ ਦੇ ਘਰ ਵੀ ਆ, ਮੇਰੇ ਭਰਾਵਾਂ ਦੇ ਘਰ ਵੀ ਆ, ਮੇਰੇ ਸੱਜਣ ਮਿੱਤਰਾਂ ਦੇ ਘਰ ਵੀ ਆ, ਮੈਂ ਹਰੇਕ ਦੇ ਘਰ ਆਣਾ ਜਾਣਾ ਵਾ। ਇਸ ਤਰ੍ਹਾਂ ਦਾ ਵੀ ਮੇਰੇ ਤੇ ਪਾਬੰਦੀ ਲਗਾ ਦਿੱਤੀ ਗਈ ਆ। ਸੋ ਇਸ ਗੱਲ ਦੀ ਮੈਂ ਪ੍ਰਸ਼ਾਸਨ ਕੋਲੋਂ ਅਪੀਲ ਕਰਦਾ ਵਾਂ ਕਿ ਮੇਰੇ ਨਾਲ ਜੋ ਵੀ ਵਧੀਕੀ ਹੋ ਰਹੀ ਆ, ਮੈਨੂੰ ਉਹਦਾ ਇਨਸਾਫ ਦਿੱਤਾ ਜਾਵੇ। ਤੇ ਹੁਣ ਉਸ ਤੋਂ ਬਾਅਦ ਤੁਹਾਡੇ ਨਾਲ ਰੂਬਰੂ ਹੋਣਗੇ ਸਾਡੇ ਇੱਥੇ ਡਾਕਟਰ, ਮੌਜੂਦਾ ਡਾਕਟਰ, ਡਾਕਟਰ ਭੁਪਿੰਦਰ ਜੀ। ਉਹ ਵੀ ਤੁਹਾਨੂੰ ਦੱਸਣਗੇ ਕਿ ਅੱਜ ਉਹਨਾਂ ਦੇ ਨਾਲ ਕਿਆ ਵਾਕਿਆ ਹੋਇਆ ਵਾ, ਉਹਨਾਂ ਦੀ ਕਿੰਨੀ ਬੇਇੱਜ਼ਤੀ ਕੀਤੀ ਦੁਕਾਨ ਦੇ ਉੱਤੇ ਜਾ ਕੇ ਔਰ ਕਿੰਨਾ ਬਰਖਲਾਫ ਬੋਲੇ ਆ।
ਤੇ ਸਾਰੇ ਪ੍ਰੈਸ ਰਿਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਾਕੀ ਜੋ ਅਸੀਂ ਅੱਜ ਐਮਐਲਏ ਸਾਹਿਬ ਨੂੰ ਮਿਲਣ ਗਏ ਸੀ ਵੀ ਅਸੀਂ ਉਹ ਗਲੀ ਦਾ ਸੜਕ ਬਣਾਉਣੀ ਹੈਗੀ ਹੈ, ਉਸ ਬਾਰੇ ਅਸੀਂ ਗਏ ਸੀ। ਉਸ ਤੋਂ ਬਾਅਦ ਜਦੋਂ ਅਸੀਂ ਆਏ, ਕਹਿੰਦੇ ਚਲੋ, ਡਾਕਟਰ ਸਾਹਿਬ ਕਹਿੰਦੇ ਚਲੋ ਮੈਂ ਤੁਹਾਡੇ ਕੋਲ ਚੈੱਕ ਕਰਾ ਲੈਂਦਾ ਸ਼ੂਗਰ ਹੈਗੀ। ਅਸੀਂ ਸ਼ੂਗਰ ਚੈੱਕ ਕਰਨ ਲੱਗਿਆ ਮੈਂ ਜਦੋਂ, ਬਾਅਦ ਚ ਇਹਨਾਂ ਤੋਂ ਜਾਣ ਤੋਂ 10 ਮਿੰਟ ਬਾਅਦ ਹੀ ਉਹਨਾਂ ਦਾ ਫੋਨ ਆਉਣ ਲੱਗ ਪਈ ਕਿ ਜੋਲੀ ਕਾਹਤੇ ਇੱਥੇ ਆਏ ਹੋ, ਜੋਲੀ ਕਾਹਤੇ ਆਇਆ? ਤੇ ਜਾਣੀ ਕਿ ਜੋ ਉਸ ਤੋਂ ਬਾਅਦ ਮੈਂ ਗਿਆ ਨਹੀਂ, ਉਹ ਕਹਿੰਦੇ ਮੇਰੇ ਕੋਲ ਮੇਰੀ ਗੱਲ ਸੁਣ ਲੈ। ਮੈਂ ਕਿਹਾ ਮੈਨੂੰ ਕੀ ਲੋੜ ਹੈ, ਤੁਹਾਨੂੰ ਲੋੜ ਹੈ, ਤੁਸੀਂ ਆ ਜਾਓ ਇੱਥੇ। ਉੱਥੇ ਮੇਰੇ ਕੋਲ ਆਏ, ਮੈਨੂੰ ਕਹਿੰਦੇ ਇੱਥੇ ਜੋਲੀ ਨਹੀਂ ਆਉਣਾ ਚਾਹੀਦਾ ਹੈਗਾ ਬੰਦਾ।
ਕੌਣ ਆਇਆ, ਕੌਣ ਸੀ?
ਸੁਨੀਤਾ ਆਈ ਸੀ ਤੇ ਉਹਦਾ ਹਸਬੈਂਡ ਆਇਆ ਸੀ ਤੇ ਹੰਸਰਾਜ ਆਇਆ ਸੀ ਤੇ ਨਾਲ ਇੱਕ ਉਹ ਕੰਬੂ ਕੱਛੇ ਵਾਲਾ ਆਇਆ ਸੀ।
ਸ਼ਰੇਆਮ ਗੁੰਡਾਗਰਦੀ ਹੋ ਰਹੀ ਜੀ, ਇਹ ਸ਼ਰੇਆਮ ਗੁੰਡਾਗਰਦੀ ਆ।
ਚਾਰ ਬੰਦੇ ਆਏ ਸੀ ਇੱਥੇ। ਕਹਿੰਦੇ ਹਾਂਜੀ।
ਕਿਹੜਾ ਸੀ? ਚੌਥਾ ਬੰਦਾ ਕਿਹੜਾ ਸੀ?
ਕੰਬੂ।
ਸੋਨੇ ਦੀ ਦੁਕਾਨ ਤੇ ਆ ਕੇ ਇਹਨਾਂ ਨੂੰ ਧਮਕਾਇਆ ਜੀ ਕਿ ਇੱਥੇ ਨਹੀਂ ਵੜਨਾ ਚਾਹੀਦਾ। ਹੁਣ ਇਹ ਇਨਸਾਫ ਤੁਸੀਂ ਕਰਾਉਣਾ ਵਾ।
ਦੇਖੋ, ਮੈਂ ਦੁਕਾਨ ਜਿਹੜੇ ਕਰਦਾ, ਦੁਕਾਨ ਤੇ ਹਰੇਕ ਬੰਦੇ ਨੇ ਆਉਣਾ ਹੈਗਾ। ਤੇ ਦੁਕਾਨ ਤੇ ਕੋਈ ਵੀ ਆ ਸਕਦਾ ਹੈਗਾ। ਕੱਲ ਨੂੰ ਇਹ 19 ਇੱਕ ਬੰਦਾ ਕੋਈ ਆਪਣਾ ਬੰਦਾ ਭੇਜ ਕੇ ਕੋਈ ਹੋਰ ਵਾਰਦਾਤ ਵੀ ਕਰਾ ਸਕਦੀ ਮੇਰੀ ਦੁਕਾਨ ਤੇ।
ਹਾਂਜੀ ਜੋਲੀ, ਹੈਲੋ,
ਹਾਂਜੀ। ਹਾਂਜੀ ਹਾਂਜੀ, ਕੌਣ ਜੀ?
ਅਮਨ ਗੱਲ ਕਰ ਰਿਹਾ।
ਅਮਨ, ਅਮਨ, ਅੱਛਾ ਅੱਛਾ, ਹਾਂਜੀ ਹਾਂਜੀ, ਅਮਨ, ਹਾਂਜੀ ਅਮਨ ਭਾਜੀ।
ਕੀ ਗੱਲ ਹੋ ਗਈ? ਉਹ ਬੰਦਾ ਕੌਣ ਸੀਗਾ?
ਉਹ ਭਾਜੀ ਯਾਰ ਮੈਨੂੰ ਨਾ ਪਤਾ ਕੀ ਗੱਲ ਆ, ਦੇਖੋ ਮੈਨੂੰ ਤੁਹਾਡੇ ਤੋਂ ਯਾਰ ਉਮੀਦ ਨਹੀਂ ਸੀ ਭਾਜੀ, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਵਾਂ।
ਮੈਂ ਤਾਂ ਸਿਰਫ ਉਹਦੇ ਬਾਰੇ ਲਿਖਿਆ, ਬੰਦੇ ਬਾਰੇ ਵੀ ਦੇਖੋ ਇਹ ਬੰਦਾ ਦੇਖੋ, ਅਸੀਂ 2 ਮਹੀਨੇ ਦੀ ਹੈਲਪ ਕਰਦੇ ਰਹੇ, ਘੁੰਮਦੇ ਰਹੇ ਇਹਦੇ ਨਾਲ।
ਅੱਛਾ ਜੀ।
ਦੇਖੋ ਇੱਕਦਮ ਬੰਦਾ ਮੁੱਕਰ ਜਾਵੇ ਤਾਂ ਗੁੱਸਾ ਤਾਂ ਆਉਂਦਾ ਹੀ ਹੈ।
ਤੁਹਾਡੀ ਗੱਲ ਨਾਲ
ਉਹ ਤਾਂ ਸਿਰਫ ਰਵੀ ਨੂੰ ਲਿਖਿਆ ਮੈਂ, ਹੋਰ ਤਾਂ ਕਿਸੇ ਨੂੰ ਲਿਖਿਆ ਹੀ ਨਹੀਂ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਹਾਂ ਭਾਜੀ।
ਹੂੰ।
ਗੱਲ ਤਾਂ ਅਮਨ ਭਾਜੀ ਇਹ ਆ, ਦੇਖੋ ਉਹ ਵਿਕ ਗਿਆ ਨਹੀਂ ਵਿਕ ਗਿਆ ਤੁਸੀਂ ਉਹਨੂੰ ਕਹੋ ਹਨਾ। ਮੈਂ ਤਾਂ ਇਸ ਚੀਜ਼ ਤੋਂ ਹੈਰਾਨ ਆ ਵੀ ਮੈਂ ਤਾਂ ਇਸ ਚੀਜ਼ ਤੋਂ ਹੈਰਾਨ ਆ ਵੀ ਮੇਰਾ ਤੁਹਾਡੇ ਨਾਲ ਇੰਨਾ ਪਿਆਰ ਹੋਣ ਦੇ ਬਾਵਜੂਦ ਮੈਂ ਪਹਿਲਾਂ ਤਾਂ ਮੈਨੂੰ ਭਾਜੀ ਯਕੀਨ ਨਾ ਆਵੇ ਇਸ ਗੱਲ ਦੇ ਉੱਤੇ, ਠੀਕ ਹੈ।
ਉਹੀ ਕਿਹਾ ਸੀ, ਹੋਰ ਤਾਂ ਕੁਛ ਨਹੀਂ ਕਿਹਾ।
ਰਵੀ ਨੇ
ਉਹ ਤਾਂ ਸਿਰਫ ਰਵੀ ਨੂੰ ਮੈਂ ਲਿਖਿਆ ਸੀ, ਰਵੀ ਮੇਰੇ ਨਾਲ ਗੱਲਬਾਤ ਕਰਦਾ ਰਹਿੰਦਾ ਸੀ ਇਸ ਟੌਪਿਕ ਤੇ।
ਭਾਜੀ ਮੈਂ ਦੱਸਦਾ ਭਾਜੀ, ਰਵੀ ਆਇਆ ਰਾਤੀ ਲੇਟ ਜੀ, ਲੇਟ ਆਇਆ ਤੇ ਕਹਿੰਦਾ ਚਾਚਾ ਮੈਂ ਇੱਦਾਂ ਕਰਕੇ ਦਾਰੂ ਲੈ ਕੇ ਆਇਆ ਚੰਡੀਗੜ੍ਹੋਂ, ਚਲੋ ਆਓ ਬੈਠੀਏ ਪੀਂਦੇ ਹਾਂ।
ਹੂੰ ਹਾਂ।
ਅਸੀਂ ਬੈਠ ਕੇ ਪੀਣ ਵਾਸਤੇ। ਕਹਿੰਦਾ ਤੁਹਾਨੂੰ ਪਤਾ ਲੱਗੀ ਗੱਲ ਵੀ ਇਹਦੇ ਬਾਰੇ ਇੱਦਾਂ ਤਾਂ 2 ਲੱਖ 'ਚ ਇਹਨਾਂ ਦਾ ਫੈਸਲਾ ਹੋ ਗਿਆ।
ਹੂੰ।
ਮੈਂ ਕਿਹਾ ਪੁੱਤ ਮੈਂ ਕਿਹਾ ਮੈਨੂੰ ਨਹੀਂ ਪਤਾ ਪੁੱਤ।
ਫੈਸਲਾ 2 ਲੱਖ ਦੀ ਇਹ ਗੱਲ ਚੱਲਦੀ ਸੀ, ਇਹ ਕਰੀ ਗਏ ਕਰੀ ਗਏ। ਮੈਂ ਇਹਨੂੰ ਕਿਹਾ ਵੀ ਭਾਈ ਸਾਹਿਬ ਤੇਰੇ ਨਾਲ ਇੰਨਾ ਸਮਾਜ ਅਸੀਂ ਖੜਾ ਕੀਤਾ, ਉੱਧਰੋਂ ਵੀ ਕਾਮੇ ਤੋਂ ਲੈ ਕੇ ਪਿੰਡਾਂ ਤੋਂ ਲੈ ਕੇ ਆਏ ਸੀ ਬੰਦੇ। ਉੱਦਣ ਜਦੋਂ ਮੀਟਿੰਗ ਸੀ 300-400 ਬੰਦਾ ਇਕੱਠਾ ਕੀਤਾ ਸੀ ਅਸੀਂ।
ਹਾਂਜੀ ਹਾਂਜੀ ਠੀਕ ਹੈ, ਮੈਨੂੰ ਪਤਾ ਭਾਜੀ।
ਅਸੀਂ ਗੱਡੀਆਂ ਭੇਜ ਕੇ, ਆਟੋ ਭੇਜ ਵੀ ਚੱਲ ਯਾਰ ਇਹਦਾ ਕੋਈ ਹੱਲ ਹੋ ਜਾਵੇ।
ਨਹੀਂ ਅਮਨ ਭਾਜੀ ਪਤਾ ਗੱਲ ਕੀ, ਦੇਖੋ ਮੈਂ ਨਾ ਤੁਹਾਨੂੰ ਸੱਚੇ ਦਿਲੋਂ ਦੱਸਦਾ, ਮੈਂ ਤੁਹਾਡੀ ਦਿਲੋਂ ਰਿਸਪੈਕਟ ਕਰਦਾ ਭਾਜੀ।
ਜੀ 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 ਜੀ।
ਤੇ ਗੱਲ ਭਾਜੀ ਏਦਾਂ ਵਾ, ਉਹ ਜਦੋਂ ਨਾ ਪੈਗ ਲੱਗ ਗਏ ਫੇਰ ਕਹਿੰਦਾ ਦੇਖੋ ਚਾਚਾ ਜੀ, ਕਹਿੰਦਾ ਇਹ ਕਹਿੰਦਾ ਇਹਨਾਂ ਨੇ ਕਹਿੰਦਾ ਪ੍ਰਧਾਨ ਜੀ ਆਹ ਦੇਖੋ 2 ਲੱਖ ਰੁਪਏ ਲਿਆ ਕਹਿੰਦਾ ਵਿਪਨ ਨੇ।
ਹੂੰ
ਉਹ ਜਦੋਂ ਮੈਂ ਮੈਸੇਜ ਦੇਖਿਆ ਉਹ ਵਾਲਾ ਤੇ ਪੈਗ ਲੱਗੇ ਸੀ, ਰਵੀ ਦੇ ਵੀ ਪੈਗ ਲੱਗੇ ਸੀਗੇ, ਮੈਂ ਉਹਦਾ ਸਕਰੀਨਸ਼ਾਟ ਲੈ ਲਿਆ।
ਹੂੰ ਹੂੰ ਹੂੰ।
ਜਦੋਂ ਸਕਰੀਨਸ਼ਾਟ ਲੈ ਲਿਆ, ਜਦੋਂ ਮੈਂ ਬਾਅਦ ਵਿੱਚ ਪੜ੍ਹਿਆ, ਤੁਸੀਂ ਭਾਜੀ ਥੱਲੇ ਇਹ ਚੀਜ਼ ਲਿਖ ਦਿੱਤੀ ਆ ਵੀ ਬਾਲਮੀਕੀ ਸਮਾਜ ਬਕਾਊ ਆ।
ਉਹ ਮੇਰੇ ਤੋਂ ਗਲਤੀ ਕਿਤੇ ਹੋ ਗਈ ਹੋਣੀ ਹੈ, ਕਿਤੇ ਲਿਖ ਮੈਂ ਵੀ ਪੈਗ ਪੁਗ ਲਾਇਆ ਹੋਣਾ।
ਉੱਚਾ ਭਾਜੀ ਉਹ ਤਾਂ ਫਿਰ ਉਹ ਤਾਂ ਗੱਲ ਗਲਤੀ ਹੈ ਨਾ ਭਾਜੀ ਯਾਰ। ਇਹ ਹੁਣ ਉਹ ਜਿਹੜਾ ਸਾਡਾ
ਚੱਲ ਉਹਦੇ ਲਈ ਆਪਾਂ ਤੁਹਾਨੂੰ ਕਹਿ ਦਿੰਦੇ ਮਾਫੀ ਮੰਗ ਲੈਂਦੇ ਹਾਂ, ਪਰ ਇਹ ਆਪਾਂ ਮੇਰੀ ਸੋਚ ਨਹੀਂ ਇੱਦਾਂ ਦੀ ਹੈਗੀ। ਉਹ ਸਾਲਾ ਮੇਰਾ ਦਿਮਾਗ ਖਰਾਬ ਹੀ ਕਰਤਾ ਉਹਨੇ ਬੰਦੇ ਨੂੰ।